ਇਹਨੂੰ ਆਪਾਂ ਐਨਰਜੀ ਡਰਿੰਕ ਕਹਿ ਸਕਦੇ ਹਾਂ। ਜਦੋਂ ਮੰਨ ਲਓ ਵੀ ਆਪਾਂ ਨੂੰ ਕੋਈ ਨਸ਼ੇ ਦੇ ਵਿੱਚ ਤੋੜ ਲੱਗਦੀ ਹੈ ਤੇ ਉਹ ਨਸ਼ੇ ਦੀ ਤੋੜ ਹੈ ਤੋੜਦੀ ਹੈ ਜੀ।
ਬਹੁਤ ਵਧੀਆ ਜੀ, ਗਰਮੀ ਦੇ ਟਾਈਮ 'ਚ ਸਰੀਰ ਨੂੰ ਐਨ ਫਿੱਟ ਰੱਖਦੀ ਹੈ।
ਜਿਹੜੇ ਚਿੱਟੇ ਦਾ ਨਸ਼ਾ ਚੱਲ ਰਿਹਾ ਆਪਣਾ ਜੀ, ਇਹ ਇਹਨੂੰ ਵੀ ਤੋੜੂਗਾ ਜੀ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇੱਕ ਗਲਾਸ ਮੁੱਲ ਪੀ ਕੇ ਜਾਵੇ ਬੰਦਾ ਤੇ ਇੱਕ ਸਾਡੇ ਕੋਲ ਛੋਟਾ ਗਲਾਸ ਫ੍ਰੀ ਪੀਵੇ, ਉਹ 10 ਦਿਨ ਪੀ ਲਵੇ ਮਹਾਰਾਜ, ਕੋਈ ਵੀ ਨਸ਼ਾ ਕਰਦਾ ਹੁੰਦਾ ਨਸ਼ਾ ਖਤਮ ਹੋਊਗਾ।
ਕੋਈ ਆਏਂ ਨਹੀਂ ਹੈਗਾ ਵੀ ਕੋਈ ਨਸ਼ਾ ਹੈ ਵੀ ਇਹ ਤੋੜਦਾ ਹੈ ਜਾਂ ਕਿਸੇ ਨੂੰ ਕਹਿੰਦਾ ਵੀ ਵੱਢ ਦੋ ਜਾਂ ਕਿਸੇ ਨੂੰ, ਇਹਦਾ ਲੋਕਾਂ ਨੇ ਸਭ ਫਲਾਹਾਂ ਫੜਾਈਆਂ ਹੋਈਆਂ ਏ, ਐਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਗਰਮੀਆਂ ਦਾ ਮੌਸਮ ਚੱਲ ਰਿਹਾ ਹੈ ਤੇ ਟੈਂਪਰੇਚਰ 40 41 ਤੋਂ ਉੱਪਰ ਹੈ ਜਿਹੜਾ ਉਹ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਇੱਕ ਸ਼ਰਧਾਈ ਦਾ ਜ਼ਿਕਰ ਆਉਂਦਾ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਦੇਖਣ ਨੂੰ ਮਿਲਦੀ ਹੈ ਅੱਜ ਦੇ ਸਮੇਂ ਦੇ ਵਿੱਚ, ਪਰ ਕਿਤੇ ਨਾ ਕਿਤੇ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ। ਇੱਥੇ ਬਾਬਾ ਜੀ ਸ਼ਰਧਾਈ ਬਣਾਉਂਦੇ ਨਜ਼ਰ ਆਏ, ਕੀ ਕੁਝ ਇਹਦੇ ਵਿੱਚ ਪੈਂਦਾ ਹੈ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡਾ ਸ਼ੁਭ ਨਾਮ ਜੀ?
ਸਾਡਾ ਨਾਮ ਗੁਰਮੀਤ ਸਿੰਘ ਨਿਹੰਗ ਸਿੰਘ ਖਾਲਸਾ ਜੀ।
ਠੀਕ ਹੈ ਬਾਬਾ ਜੀ, ਜਿਹੜੀ ਇਹ ਸ਼ਰਧਾਈ ਬਣਾਈ ਜਾਂਦੀ ਹੈ, ਇਹ ਦੱਸੋ ਕਿ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈਂਦੀਆਂ ਨੇ?
ਇਹਦੇ ਵਿੱਚ ਬਾਬਾ ਜੀ ਖਸਖਸ ਪੈਂਦੀ ਹੈ ਜੀ, ਕਾਲੀ ਮਿਰਚ ਤੇ ਛੋਟੀਆਂ ਲਾਚੀਆਂ ਜੀ, ਬਦਾਮ, ਮਗਜ ਤੇ ਕਾਜੂ, ਠੀਕ ਹੈ ਜੀ, ਤੇ ਗੁਲਾਬ ਦੇ ਪੱਤੇ ਜੀ, ਔਰ ਸ਼ੱਕਰ ਤੇ ਦੁੱਧ ਪਾ ਕੇ ਤਿਆਰ ਕੀਤੀ ਜਾਂਦੀ ਹੈ ਮਹਾਰਾਜ। ਇਹ ਠੰਡੀ ਹੁੰਦੀ ਹੈ ਕਿਉਂਕਿ 2 in 1 ਕੰਮ ਕਰਦੀ ਹੈ ਜੀ। ਇਹਨੂੰ ਆਪਾਂ ਐਨਰਜੀ ਡਰਿੰਕ ਕਹਿ ਸਕਦੇ ਹਾਂ। ਜਦੋਂ ਮੰਨ ਲਓ ਵੀ ਆਪਾਂ ਨੂੰ ਕੋਈ ਨਸ਼ੇ ਦੇ ਵਿੱਚ ਤੋੜ ਲੱਗਦੀ ਹੈ ਤੇ ਉਹ ਨਸ਼ੇ ਦੀ ਤੋੜ ਹੈ ਤੋੜਦੀ ਹੈ ਜੀ। ਬੰਦੇ ਨੂੰ ਮੰਨ ਲਓ ਖੜ੍ਹ ਨਹੀਂ ਹੁੰਦਾ, ਕਿੰਨੀ ਕਲਿਆਣ ਹੋ ਗਿਆ ਆਪਣਾ ਪੰਜਾਬ ਹੈ ਜਿਹੜਾ, ਹੁਣ ਆਪਾਂ ਇੱਦਾਂ ਹੀ ਬਚਾਵਾਂਗੇ ਜੇ ਬਾਬਾ ਜੀ ਕੋਈ ਵਧੀਆ ਚੀਜ਼ਾਂ ਲਾਵਾਂਗੇ। ਠੀਕ ਹੈ ਜੀ। ਆਪਾਂ ਦੇਖੋ ਠੰਡੇ ਪੀਂਦੇ ਹਾਂ ਜਾਂ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਬਰਗਰ ਖਾਂਦੇ ਹਾਂ, ਚੀਜ਼ਾਂ ਖਾਂਦੇ ਹਾਂ, ਸਾਰਾ ਜ਼ਹਿਰ ਹੈ ਜੀ। ਠੀਕ ਹੈ ਜੀ। ਤੇ ਜੇ ਸਾਰੀ ਦੁਨੀਆ ਇਹੋ ਹੀ ਚਲਾਈ ਜਾਏਗੀ ਤਾਂ ਆਪਣਾ ਪੰਜਾਬ ਕਿੱਦਾਂ ਬਚੇਗਾ ਮਹਾਰਾਜ? ਇਹ ਤੇ ਹਰੇਕ ਨੂੰ ਉਪਰਾਲਾ ਕਰਨਾ ਚਾਹੀਦਾ, ਸਿਰਫ ਸਾਨੂੰ ਨਹੀਂ, ਸਾਡੀ ਸਿੱਖ ਕੌਮ ਹੈ ਜਿੰਨੀ ਵੀ ਹੈ, ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਆਪਣੀ ਸਿੱਖੀ ਵੱਲ ਬੜਾਵਾ ਹੋਊਗਾ।
ਬਾਬਾ ਜੀ, ਜਿਹੜੇ ਤੁਸੀਂ ਦੱਸਿਆ ਨੇ ਇਹ 'ਚ ਚੀਜ਼ਾਂ ਪੈਂਦੀਆਂ ਨੇ ਨਾ, ਸਧਾਰਨ ਚੀਜ਼ਾਂ ਨੇ ਜਿਹੜੀਆਂ ਘਰਾਂ ਦੇ ਵਿੱਚ ਹੁੰਦੀਆਂ ਨੇ ਆਪਣੇ, ਤੇ ਉਹਦੇ ਬੈਨੀਫਿਟ ਕੀ ਨੇ, ਸਰੀਰ ਨੂੰ ਲਾਭ ਕੀ ਨੇ?
ਹਾਂਜੀ ਬਾਬਾ ਜੀ,
ਵੀ ਜੇਕਰ ਮੰਨ ਲਓ ਸਾਰੀਆਂ ਚੀਜ਼ਾਂ ਇੱਕ ਮਿਕਸ ਹੁੰਦੀਆਂ ਨੇ ਇਹਦੇ ਵਿੱਚ, ਫਿਰ ਉਹ ਦੁੱਧ ਦੇ ਵਿੱਚ ਜਾਂ ਕਹਿ ਦੇ ਮਿਕਸ ਕਰਕੇ ਪਿਲਾਇਆ ਜਾਂਦਾ ਹੈ, ਉਹਦੇ ਬੈਨੀਫਿਟ ਕੀ ਨੇ ਆਪਣੇ ਸਰੀਰ ਨੂੰ, ਲਾਭ ਕੀ ਨੇ ਜੇਕਰ ਉਹ ਕੋਈ ਪੀਂਦਾ ਜਾਂ ਰੈਗੂਲਰ ਪੀਂਦਾ, ਕੋਈ ਰੋਜ਼ ਪੀਂਦਾ?
ਹਾਂਜੀ ਮਿਕਸ ਕਰਕੇ, ਹਾਂਜੀ ਹਾਂਜੀ, ਬਾਬਾ ਜੀ ਗੱਲ ਇੱਦਾਂ ਹੈ ਕਿ ਦੇਖੋ ਅਸੀਂ ਹਰੇਕ ਚੀਜ਼ ਅੱਜ ਕੱਲ੍ਹ ਜ਼ਹਿਰ ਪੀ ਰਹੇ ਹਾਂ ਜੀ। ਠੀਕ ਹੈ ਜੀ। ਜਦੋਂ ਆਪਾਂ ਇਹ ਚੀਜ਼ ਵੱਲ ਪੀਣ ਲੱਗ ਗਏ ਆਪਾਂ ਇਹਨੂੰ, ਇਹ ਸਾਡੇ ਸਰੀਰ ਨੂੰ ਐਨਰਜੀ ਦਿੰਦੀ ਹੈ ਜੀ। ਜੇ ਮੰਨ ਲਓ ਗਰਮੀ ਦੀ ਲੋੜ ਹੈ ਤਾਂ ਗਰਮੀ ਦਿੰਦੀ ਹੈ, ਠੰਡਕ ਦੀ ਲੋੜ ਹੈ ਠੰਡਕ, ਔਰ ਇਹ ਪਾਣੀ ਪੂਰਾ ਕਰਦੀ ਹੈ ਸਰੀਰ ਦਾ ਜੀ। ਜਿੱਦਾਂ ਮੰਨ ਲਓ ਆਪਾਂ ਇੱਕ ਠੰਡਾ ਪੀ ਲੈਂਦੇ ਹਾਂ ਜਾਂ ਗੰਨੇ ਦਾ ਜੂਸ ਪੀ ਲੈਂਦੇ ਹਾਂ ਅਤੇ ਮਿੰਟ ਬਾਅਦ ਪਾਣੀ ਪੀਂਦੇ ਹਾਂ ਨਾ ਜੀ, ਇਹਨੂੰ ਪੀ ਕੇ ਤੁਸੀਂ 2 ਤੋਂ 3 ਘੰਟੇ ਪਾਣੀ ਨਹੀਂ ਮੰਗੋਗੇ ਜੀ। ਠੀਕ ਹੈ ਜੀ। ਬਾਕੀ ਸਰੀਰ ਦੇ ਵਿੱਚ ਕਮਜ਼ੋਰੀ ਹੈ, ਲੱਤਾਂ ਨਹੀਂ ਖੜੀਆਂ ਜਾਂਦੀਆਂ, ਨਸ਼ੇ ਛੱਡਣਾ ਚਾਹੁੰਦੇ ਆ ਮੁੰਡੇ, ਜੇ ਖੁਰਾਕ ਹੋਊਗੀ ਤਾਂ ਛੁੱਟਣਗੇ ਨਾ ਜੀ। ਅਤੇ ਇਹ ਜਿਹੜੀ ਐਨਰਜੀ ਡਰਿੰਕ ਹੈ ਜੀ, ਇਹ ਉਹੀ ਭੁਜੰਗੀਆਂ ਵਾਸਤੇ ਆ ਜਿਹੜੇ ਵਿਚਾਰੇ ਨਸ਼ਿਆਂ ਦੇ ਵਿੱਚ ਫਸੇ ਹੋਏ ਆ।
ਬਾਬਾ ਜੀ, ਇਹ ਵੀ ਕਿਹਾ ਜਾਂਦਾ ਕਿ ਗਰਮੀ ਦੇ ਵਿੱਚ ਜਿਹੜੇ ਰੋਜ਼ ਪੀਣੀ ਆ ਆਪਾਂ, ਇਹਦੇ ਵਿੱਚ ਖਸਖਸ ਪਾ ਲਓ ਤੇ ਸਿਆਲ ਦੇ ਵਿੱਚ ਕੇਸਰ ਵਗੈਰਾ ਪਾ ਲਓ, ਇਹ ਵੀ ਗੱਲ ਸਹੀ ਆ?
ਇਹ ਬਾਬਾ ਜੀ ਮੇਰੀ ਗੱਲ ਸੁਣੋ, ਜਿਵੇਂ ਸਿਆਲ ਦੇ ਵਿੱਚ ਆਪਾਂ ਕੇਸਰ ਪਾ ਲੈਂਦੇ ਹਾਂ ਅਤੇ ਅਖਰੋਟਗਿਰੀ ਪਾ ਲਈਏ ਜੀ ਵਿੱਚ, ਠੀਕ ਹੈ ਜੀ। ਅਤੇ ਜਿਹੜੇ ਆਪਾਂ ਤਿਲ ਵਰਤਦੇ ਹਾਂ ਘਰਾਂ ਦੇ ਵਿੱਚ, ਤਿਲ ਪਾ ਲਈਏ, ਮੋਟੀ ਇਲਾਚੀ ਹੋ ਜਾਵੇ, ਬਾਕੀ ਸਮਾਨ ਇਹੋ ਹੀ ਹੈ ਜੀ। ਫਿਰ ਜਿਹੜੀ ਇਹਦੀ ਮਾਤਰਾ ਹੈ ਜੀ ਉਹ ਬਰਾਬਰ ਹੋ ਜਾਏਗੀ।
ਜਿੰਨੀ ਮੰਨ ਲਓ ਆਪਾਂ ਸਿਆਲ ਦੇ ਵਿੱਚ ਆਪਾਂ ਨੂੰ ਠੰਡਕ ਦੀ ਹੈ ਤੇ ਠੰਡਕ ਮਿਲੂਗੀ, ਗਰਮੈਸ਼ ਚਾਹੀਦੀ ਤੇ ਗਰਮੈਸ਼ ਜੀ। ਜਿਵੇਂ ਹੁਣ ਕਈ ਵੀਰ ਹੈਗੇ ਨੇ ਜਿਹਨਾਂ ਨੂੰ ਸਿਆਲ ਦੇ ਵਿੱਚ ਵੀ ਗਰਮੀ ਲੱਗਦੀ ਹੈ, ਲੱਗਦੀ ਹੈ ਨਾ ਜੀ, ਉਹਨਾਂ ਨੂੰ ਫਿਰ ਇਹ ਠੰਡਕ ਦੇਗੀ ਜੀ, ਸਰੀਰ ਠੰਡਾ ਰੱਖੇਗੀ। ਔਰ ਜਿਹੜੇ ਵੀਰਾਂ ਦਾ ਸਰੀਰ ਠੰਡਾ ਹੁੰਦਾ ਵੀ ਜਿਵੇਂ ਠੰਡ ਬਹੁਤਾ ਲੱਗਦੀ ਹੈ, ਫਿਰ ਉਹ ਜਿਹੜੀਆਂ ਵਿੱਚ ਚੀਜ਼ਾਂ ਤੱਤ ਹੈ ਉਹਨਾਂ ਨੇ ਗਰਮ ਕਰਨਾ ਜੀ ਉਹਨਾਂ ਨੂੰ।
ਬਾਬਾ, ਤੁਹਾਡਾ ਸਮਾਂ ਕੀ ਹੈ ਇੱਥੇ, ਕਦੋਂ ਤੁਸੀਂ ਆ ਜਾਂਦੇ ਹੋ ਤੇ ਕਦੋਂ ਸਮਾਪਤੀ ਕਰਦੇ ਹੋ?
ਅਸੀਂ ਬਾਬਾ ਜੀ ਜਿਵੇਂ ਆਪਣਾ ਗੁਰੂ ਭਲਾ ਕਰੇ 7 ਵਜੇ ਇੱਥੇ ਆ ਜਾਈਦਾ ਜੀ, 7 7:30 ਵਜੇ, ਤੇ ਸ਼ਾਮ ਨੂੰ ਉਹੀ 8 ਵੱਜ ਜਾਂਦੇ ਆ ਜੀ।
ਠੀਕ ਹੈ।
ਹਾਂਜੀ, ਸਵੇਰੇ 7 ਵਜੇ ਆ ਜਾਈਦਾ ਜੀ।
ਸਵੇਰੇ 7 ਵਜੇ ਆਉਂਦੇ ਹੋ? ਕਿੰਨੀ ਕੁ ਸੰਗਤ ਇੱਥੇ ਆਉਂਦੀ ਹੈ ਜਿਹੜੀ ਛਕਣ ਵਾਸਤੇ?
ਦੇਖੋ ਮਹਾਰਾਜ, ਸਾਡੇ ਕੋਲ ਤਾਂ ਰੋਪੜ ਤੋਂ ਵੀ ਸਪੈਸ਼ਲ ਆਏ ਆ ਪੀਣ ਵਾਸਤੇ, ਜਿਹੜੇ ਕਹਿੰਦੇ ਵੀ ਤੁਸੀਂ ਰੋਪੜ ਆ ਜਾਓ। ਅਸੀਂ ਕਿਹਾ ਨਹੀਂ, ਅਸੀਂ ਇੱਥੇ ਹੀ ਲਾਵਾਂਗੇ ਜੀ, ਕਿਉਂਕਿ ਸਾਡਾ ਸ਼ਹਿਰ ਹੈ ਇਹ। ਠੀਕ ਹੈ ਜੀ। ਹੁਣ ਬੇਲੇ ਦੀ ਸੰਗਤ ਹੈ, ਆਪਣੀ ਚਮਕੌਰ ਸਾਹਿਬ ਦੀ ਸੰਗਤ ਹੈ, ਸਾਨੂੰ ਬੜਾ ਬੜਾਵਾ ਮਿਲਿਆ ਜੀ। ਬਾਕੀ ਸੰਯੋਗ ਬਹੁਤ ਮਿਲਿਆ ਸੰਗਤ ਦਾ, ਬੀਬੀਆਂ ਭੈਣਾਂ ਬੱਚੇ ਵੀ ਆ ਰਹੇ ਨੇ, ਬਜ਼ੁਰਗ ਵੀ ਆ ਰਹੇ ਆ, ਔਰ ਕਈਆਂ ਨੂੰ ਫਾਇਦਾ ਹੋਇਆ ਮਹਾਰਾਜ, ਜਿਨ੍ਹਾਂ ਨੂੰ ਫਾਇਦਾ ਹੋਇਆ ਉਹ ਭੱਜੇ ਆਉਂਦੇ ਨੇ। ਸਾਡੇ ਕੋਲ ਗਾਹਕ ਹੈਗੇ ਨੇ ਕਾਫੀ ਜਿਹੜੇ ਸਵੇਰੇ ਸਾਨੂੰ ਉਡੀਕਦੇ ਨੇ ਵੀ ਬਾਬਾ ਜੀ ਕਦ ਆਉਣਗੇ। ਜਿਹੜੇ ਚਿੱਟੇ ਦਾ ਨਸ਼ਾ ਚੱਲ ਰਿਹਾ ਆਪਣਾ ਜੀ, ਇਹ ਇਹਨੂੰ ਵੀ ਤੋੜੂਗਾ ਜੀ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇੱਕ ਗਲਾਸ ਮੁੱਲ ਪੀ ਕੇ ਜਾਵੇ ਬੰਦਾ ਤੇ ਇੱਕ ਸਾਡੇ ਕੋਲ ਛੋਟਾ ਗਲਾਸ ਫਰੀ ਪੀਵੇ, ਉਹ 10 ਦਿਨ ਪੀ ਲਵੇ ਮਹਾਰਾਜ, ਕੋਈ ਵੀ ਨਸ਼ਾ ਕਰਦਾ ਹੁੰਦਾ ਨਸ਼ਾ ਖਤਮ ਹੋਊਗਾ।
ਜਿਵੇਂ ਹੁਣ ਪ੍ਰੀਡੀਏਟਰ ਚੱਲਦੇ ਪਈ, ਰੈੱਡ ਬੁੱਲ ਜਾਂ ਕੋਲਡ ਡਰਿੰਕ, ਉੱਧਰ ਨੂੰ ਲੋਕ ਜਾਂਦੇ ਆ ਨਾ, ਉਹ ਵੀ ਇੱਧਰ ਨੂੰ ਆ ਰਹੇ ਨੇ ਹੈਂ।
ਬਾਬਾ ਜੀ ਬਹੁਤ ਆ ਰਹੇ ਨੇ ਜੀ, ਜਿਨ੍ਹਾਂ ਨੂੰ ਮਹਾਰਾਜ ਦੀ ਹਵਾ ਲੱਗ ਰਹੀ ਹੈ ਦਸਵੇਂ ਪਾਤਸ਼ਾਹ ਦੀ, ਕਿਉਂਕਿ ਇਹ ਦਸਵੇਂ ਪਾਤਸ਼ਾਹ ਸ਼ਰਦਾਈਆਂ ਸ਼ਹੀਦਾਂ ਦੀਆਂ ਨੇ ਜੀ, ਤੇ ਸ਼ਹੀਦਾਂ ਨੇ ਆਪੇ ਖਿੱਚ ਲੈਣੇ ਜਿਨ੍ਹਾਂ ਨੂੰ ਲੋੜ ਹੈ। ਦੇਖੋ ਕਈ ਹੁੰਦੇ ਸਾਡਾ ਵਿਰੋਧ ਵੀ ਕਰਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਬਾਬਾ ਜੀ ਭੰਗ ਲੈ ਕੇ ਬੈਠੇ ਆ, ਤੇ ਦੇਖੋ ਹੁਣ ਭੰਗ ਤਾਂ ਦੁਨੀਆ ਵੇਚ ਰਹੀ ਆ, ਅਸੀਂ ਨਹੀਂ ਵੇਚਣੀ। ਇਹ ਗੁਰੂ ਦਾ ਬਾਣਾ ਪਾਇਆ ਤੇ ਅਸੀਂ ਸੁਧਾਰ ਕਰਨਾ ਆਪਣੀ ਸਿੱਖੀ ਦਾ।
ਇਹਦੇ ਵਿੱਚ ਮਤਲਬ ਉਹਦੀ ਵਰਤੋਂ ਹੁੰਦੀ ਹੈ ਕਿ ਨਿਹੰਗ ਸਿੰਘਾਂ ਵਾਸਤੇ ਹੁੰਦੀ ਹੈ ਉਹਦੀ ਵਰਤੋਂ?
ਬਾਬਾ ਜੀ ਉਹ ਨਿਹੰਗ ਸਿੰਘ ਵਾਸਤੇ ਔਰ ਸ਼ਹੀਦੀ ਪਹਿਰੇ ਜਿਹੜੇ ਦਲ ਪੰਥ 'ਚ ਨਿਹੰਗ ਸਿੰਘ ਰਹਿੰਦੇ ਨੇ, ਬੜੀ ਕਠਿਨ ਮਰਿਆਦਾ ਉਹਨਾਂ ਦੀ। ਤੇ ਬਾਬਾ ਜੀ ਉਹਨਾਂ ਨੇ ਛਕ ਕੇ ਫਿਰ ਸੇਵਾ ਕਰਨੀ ਹੁੰਦੀ ਹੈ ਘੋੜਿਆਂ ਦੀ, ਸੇਵਾ ਕਰਨੀ ਹੁੰਦੀ ਹੈ ਗੁਰੂ ਦੀ, ਠੀਕ ਹੈ ਜੀ। ਤੇ ਉਹ ਕਿਸੇ ਚੀਜ਼ ਨਾਲ ਬੰਦਾ ਲਿਵ ਲਾਉਣਾ ਚਾਹੁੰਦਾ ਜੀ, ਉਹ ਆਪਣਾ ਰਸ਼ੀਆਂ ਮੁਨੀਆਂ ਨੇ ਵੀ ਪੀਤੀ ਹੈ, ਹੈ ਨਾ ਜੀ, ਠੀਕ ਹੈ ਜੀ। ਤੇ ਉਹਦੇ ਨਾਲ ਧਿਆਨ ਲੱਗਦਾ ਬੰਦੇ ਦਾ, ਉਹ ਮਾੜੀ ਚੀਜ਼ ਨਹੀਂ ਹੈ, ਮਗਰ ਜਿਹੜੀ ਜਨਰੇਸ਼ਨ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਆਪਾਂ ਸ਼ਰਦਾਈ ਉਹ ਕਵਾਂਗੇ ਕਿ ਪੀਓ।
ਤੇ ਬਾਬਾ ਜੀ ਦੀ ਕੀਮਤ ਕੀ ਰੱਖੀ ਹੋਈ ਹੈ ਤੁਸੀਂ?
ਬਾਬਾ ਜੀ ਕੀਮਤ ਆਪਾਂ ਰੱਖੀ ਹੈ ਜੀ 30 ਰੁਪਈਏ ਛੋਟਾ ਗਲਾਸ, ਵੱਡਾ ਆਪਾਂ ਰੱਖਿਆ ਜੀ 50 ਰੁਪਈਏ। ਜੇ ਬਾਈ ਚਾਂਸ ਕਿਸੇ ਵੀਰ ਕੋਲ ਪੈਸੇ ਨਹੀਂ ਹੈਗੇ ਤੇ ਉਹ ਪੀ ਕੇ ਜਾ ਸਕਦਾ, ਆਪਣਾ ਮਨ ਨਾ ਤਰਸਾਵੇ, ਕਿਉਂਕਿ ਇਹ ਗੁਰੂ ਦਾ ਲੰਗਰ ਹੈ, ਇਹ ਨਹੀਂ ਘਟਣਾ।
ਵੱਡੀ ਸੇਵਾ ਕਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵੱਡੀ ਸੇਵਾ ਮਹਾਰਾਜ। ਠੀਕ ਹੈ ਮਹਾਰਾਜ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹੋਰ ਸੰਗਤ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰੇ?
ਜਸਪਿੰਦਰ ਸਿੰਘ।
ਤੁਸੀਂ ਸ਼ਰਧਾਈ ਪੀਣ ਆਉਂਦੇ ਹੋ, ਰੋਜ਼ ਆਉਂਦੇ ਹੋ ਕਿ?
ਰੋਜ਼ ਆਉਂਦਾ।
ਠੀਕ ਹੈ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਜੀ, ਐਨ ਸਰੀਰ ਫਰੈਸ਼ ਕਰਦੀ।
ਅੱਜ ਕੱਲ੍ਹ ਤਾਂ ਲੋਕ ਕੋਲਡ ਡਰਿੰਕ ਵੱਲ ਨੂੰ ਜਾ ਰਹੇ ਨੇ, ਤੁਸੀਂ ਇੱਧਰ ਨੂੰ ਆ ਰਹੇ ਹੋ, ਇਹਦੇ ਵਿੱਚ ਕੀ ਖਾਸ ਕੀ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਗਰਮੀ ਦੇ ਟਾਈਮ 'ਚ ਸਰੀਰ ਨੂੰ ਐਨ ਫਿੱਟ ਰੱਖਦੀ ਹੈ। ਹਾਂ ਜੀ, ਕੋਈ ਹੋਰ ਚੀਜ਼ ਲੈਣ ਦੀ ਜ਼ਰੂਰਤ ਹੀ ਨਹੀਂ ਹੈਗੀ। ਕੋਈ ਕੋਲਡ ਡਰਿੰਕ ਪੀਂਦਾ, ਕੋਈ ਕੁਛ ਪੀਂਦਾ, ਉਹਦੇ ਨਾਲ ਤਾਂ ਆਹ ਬੈਸਟ ਹੈ।
ਕੁਦਰਤੀ ਚੀਜ਼ਾਂ ਨੇ ਨਾ ਨਾਲੇ ਵਿੱਚ ਜਿਹੜੀਆਂ ਪਾਈ ਜਾਂਦੀਆਂ ਨੇ।
ਹਾਂਜੀ ਹਾਂਜੀ, ਬੈਸਟ।
ਤੇ ਫਿਰ ਬੱਚਿਆਂ ਨੂੰ ਵੀ ਇੱਧਰ ਨੂੰ ਲਾ ਰਹੇ ਹੋ ਕਿ ਉਹ ਕੋਲਡ ਡਰਿੰਕ ਵਾਲੀ ਪਾਸੇ ਨੇ?
ਨਹੀਂ ਨਹੀਂ, ਮੇਰੇ ਤਾਂ ਬੱਚੇ ਵੀ ਇਹੀ ਪੀ ਕੇ ਜਾਂਦੇ ਆ। ਹਾਂਜੀ।
ਧੰਨਵਾਦ। ਤੁਹਾਡਾ ਕੀ ਨਾਮ ਹੈ ਭਾਜੀ?
ਮੇਰਾ ਨਾਮ ਜੱਗਾ ਵੀਰ ਜੀ।
ਠੀਕ ਹੈ, ਤੁਸੀਂ ਇੱਥੇ ਆਉਂਦੇ?
ਹਾਂਜੀ, ਬਾਈ ਖਾਲਸਾ ਬਾਈ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਵੀ ਕੋਈ ਇਹ ਮਾੜੀ ਚੀਜ਼ ਨਹੀਂ ਹੈਗੀ ਵੀਰ ਜੀ। ਹਾਂ, ਅਸੀਂ ਡਰਾਈਵਰ ਬੰਦੇ ਆ, ਕੋਈ ਚੱਕਰ ਨਹੀਂ ਹੈਗਾ। ਅਸੀਂ ਤਾਂ ਛੱਕ ਕੇ ਜਾਂਦੇ ਹਾਂ ਗਲਾਸ ਗਲਾਸ। ਕੋਈ ਇਹ ਕੋਈ ਆਏ ਨਹੀਂ ਹੈਗਾ ਵੀ ਕੋਈ ਨਸ਼ਾ ਏ ਵੀ ਇਹ ਤੋੜਦਾ ਏ ਜਾਂ ਕਿਸੇ ਨੂੰ ਕਹਿੰਦਾ ਵੀ ਵੱਢ ਦੋ ਜਾਂ ਕਿਸੇ ਨੂੰ। ਇਹਦਾ ਲੋਕਾਂ ਨੇ ਸਭ ਫਲਾਹਾਂ ਫੜਾਈਆਂ ਹੋਈਆਂ ਏ, ਐਦਾਂ ਦਾ ਕੋਈ ਚੱਕਰ ਨਹੀਂ ਹੈਗਾ। ਕੋਈ ਇਹਦੇ 'ਚ ਨਸ਼ਾ ਕਹਿ ਨਹੀਂ ਸਕਦਾ। ਜਾਣੀ ਕਿ ਅਸੀਂ ਖੁਦ, ਮੈਂ ਦਾਰੂ ਪੀਂਦਾ ਰਿਹਾ, ਅਸੀਂ ਦਾਰੂ ਵੀ ਪੀਤੀ ਹੈ, ਪਰ ਨਾ ਅਸੀਂ ਆਹ ਚੀਜ਼ ਦੇ ਜਿੱਦਣ ਦੇ ਮੈਂ ਪੀਣ ਲੱਗਿਆ, ਮੈਨੂੰ ਸਾਲ ਡੇਢ ਸਾਲ ਹੋ ਗਿਆ।
ਇਹ ਤਾਂ ਕੁਦਰਤੀ ਘਰੇਲੂ ਚੀਜ਼ਾਂ ਨੇ,
ਸਾਡਾ ਅਸੀਂ ਪਾਠ ਵੀ ਆਪਣਾ, ਜਾਣੀ ਕਿ ਮਨ ਇੱਧਰ ਨੂੰ ਜਾਂਦਾ ਆਟੋਮੈਟਿਕ ਗੁਰੂ ਆ।
ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਇਹ 'ਚ ਇਲਾਇਚੀ ਪੈਂਦੀ ਹੈ, ਕਾਲੀ ਮਿਰਚ ਹੈ ਨਾ, ਤੇ ਗੁਲਾਬ ਦੇ ਫੁੱਲ।
ਹਾਂਜੀ ਹਾਂਜੀ, ਆਹ ਦੇਖੋ, ਤੁਸੀਂ ਟਰਾਈ ਕਰ ਸਕਦੇ ਹੋ, ਦੇਖੋ ਆਪਣਾ ਪਏ ਆ ਆਸਮਾਨ।
ਹਾਂ ਹਾਂ, ਉਂਝ ਤਾਂ ਖਾਧੀਆਂ ਨਹੀਂ ਜਾਂਦੀਆਂ, ਉਹ ਇਹ 'ਚ ਪੀਤੀ ਜਾਂਦੀ ਹੈ ਨਾ।
ਹਾਂ ਬਿਲਕੁਲ, ਹਾਂ, ਭੁੱਖ ਲਾਉਂਦੀ ਹੈ ਵਧੀਆ, ਜਾਣੀ ਕਿ ਸਰੀਰ ਦਾ ਕੋਈ ਨੁਕਸਾਨ ਨਹੀਂ ਹੈਗਾ। ਕੋਈ ਆਏਂ ਨਹੀਂ ਹੈਗਾ ਵੀ ਇਹਦੇ ਨਾਲ ਕੋਈ ਵੀ ਕੋਈ ਬੰਦਾ ਨਸ਼ਾ ਕਰਕੇ ਵੀ ਐਂ ਕਰਤਾ ਫਲਾਣਾ ਨਾ, ਇਹਦਾ ਬਿਲਕੁਲ ਸਭ ਝੂਠ ਆ ਲੋਕਾਂ ਨੇ। ਹਾਂ, ਓਕੇ ਵੀਰ ਜੀ, thank.
ਤਾਂ ਬਹੁਤ ਸਾਰੀ ਸੰਗਤ ਆ ਜਿਹੜੀ ਇੱਥੇ ਸ਼ਰਧਾਈ ਪੀਣ ਵਾਸਤੇ ਆਉਂਦੀ ਹੈ। ਬਾਬਾ ਜੀ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਨਹੀਂ ਪੈਸੇ ਦੇ ਸਕਦਾ ਤਾਂ ਉਹਨੂੰ ਇੱਦਾਂ ਵੀ ਪ੍ਰਸ਼ਾਦ ਜਿਹੜਾ ਛਕਾਇਆ ਜਾਂਦਾ ਤੇ ਸੇਵਾ ਨਿਭਾਈ ਜਾ ਰਹੀ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ, ਤੇ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੋਂ ਸ਼ਰਧਾਈ ਪੀਣ ਵਾਸਤੇ ਆਉਂਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Chamkaur Sahib.